ਇੱਕ ਵਾਰ ਫੇਰ ਸੜਕਾਂ ਦੇ ਉੱਤੇ ਨਜ਼ਰ ਆਏ ਕਿਸਾਨਾਂ ਦੇ ਟਰੈਕਟਰ ਹੀ ਟਰੈਕਟਰ, ਕਿਉਂਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ ਸੀ ਤੇ ਅੱਜ ਟਰੈਕਟਰਾਂ ਦੇ ਉੱਤੇ ਕਿਸਾਨੀ ਝੰਡੇ ਲਾ ਕੇ ਸੜਕਾਂ ਦੇ ਉੱਤੇ ਮਾਰਚ ਕੀਤਾ ਗਿਆ। ਟਰੈਕਟਰ ਮਾਰਚ ਦੇਖ ਕੇ ਸਰਕਾਰਾਂ ਨੂੰ ਜ਼ਰੂਰ ਬੁਖਲਾਹਟ ਹੋਈ ਹੋਵੇਗੀ, ਸਰਕਾਰਾਂ ਜ਼ਰੂਰ ਡਰਦੀਆਂ ਹੋਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਨਾਲ ਐਮਐਸਪੀ ਦਾ ਰੇੜਕਾ ਜਾਰੀ ਹੈ, ਪਰ ਉੱਥੇ ਹੀ ਪੰਜਾਬ ਦੇ ਵਿੱਚ ਹੁਣ ਜੋ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆ ਰਹੀ ਆ, ਤਾਂ ਉਸ ਦਾ ਵਿਰੋਧ ਕੀਤਾ ਗਿਆ। ਉਸ ਦੇ ਵਿਰੋਧ ਦੇ ਵਜੋਂ ਅੱਜ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਆਖਰ ਕੀ ਕੁਝ ਕਹਿ ਰਹੇ ਨੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤੇ ਹੋਰ ਕਿਸਾਨ ਕੀ ਕੁਝ ਕਹਿ ਰਹੇ ਨੇ ਇਸ ਟਰੈਕਟਰ ਮਾਰਚ ਨੂੰ ਲੈ ਕੇ, ਇੱਕ ਵਾਰ ਕਿਸਾਨਾਂ ਦੀ ਜ਼ੁਬਾਨੀ ਸੁਣ ਲਓ।
ਦਾ ਇਤਿਹਾਸ ਵੇਖਿਆ ਤੇ ਉਹਦੇ ਵਿੱਚ ਜਦੋਂ ਵੀ ਮਨੁੱਖ ਨੇ ਖੇਤੀ
ਹਾਂਜੀ ਸਰ, ਅੱਜ ਕਿਸ ਸੰਬੰਧ ਵਿੱਚ ਤੁਸੀਂ ਇੱਥੇ ਟਰੈਕਟਰ ਮਾਰਚ ਕੀਤਾ ਗਿਆ?
ਅੱਜ ਲੈਂਡ ਪੂਲਿੰਗ ਪਾਲਿਸੀ, ਜਿਹੜੀ ਕਿ ਕਿਸਾਨਾਂ ਦੀ ਜ਼ਮੀਨ ਸਰਕਾਰ ਮੁਫਤ 'ਚ ਹਥਿਆਉਣਾ ਚਾਹੁੰਦੀ ਹੈ ਔਰ ਕਿਸਾਨਾਂ ਨੂੰ ਬੇਰੁਜ਼ਗਾਰ ਕਰਨਾ ਚਾਹੁੰਦੀ ਆ, ਉਹਨਾਂ ਦੇ ਕੋਲੋਂ ਉਹਨਾਂ ਦਾ ਰੁਜ਼ਗਾਰ ਖੋਹਣਾ ਚਾਹੁੰਦੀ ਹੈ, ਉਹਦੇ ਵਿਰੁੱਧ ਐਸਕੇਐਮ ਦੀ ਕਾਲ ਸੀ, ਕੇਐਮਐਮ ਨੇ ਸਪੋਰਟ ਕੀਤੀ ਹੈ ਔਰ ਇਹ ਪਿੰਡ ਪੋਰੀਰਾ ਸ਼ੇਰਗੜ੍ਹ ਦੇ ਕਿਸਾਨ ਸਾਰੇ ਦੇ ਸਾਰੇ ਜਿਨ੍ਹਾਂ ਦੀ ਜ਼ਮੀਨ ਹੈ ਉਹ ਵੀ ਆਏ ਨੇ ਤੇ ਬਾਕੀ ਜਥੇਬੰਦੀਆਂ ਵੀ ਸਾਰੀਆਂ ਆਈਆਂ ਨੇ।
ਕਰਨੀ ਸਿੱਖੀ ਹੈ ਤੇ ਤਾਂ ਹੀ ਪਿੰਡ ਵਸੇ ਆ, ਤਾਂ ਹੀ ਇਹ ਬਿਲਡਿੰਗਾਂ ਉਤਰੀਆਂ, ਤਾਂ ਹੀ ਇਹ ਸੜਕਾਂ ਬਣੀਆਂ, ਤਾਂ ਹੀ ਹਵਾਈ ਜਹਾਜ਼ ਚੱਲੇ ਆ। ਇਸ ਲਈ ਅੱਜ ਵੀ ਕੇਂਦਰ ਸਰਕਾਰ ਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਤੁਸੀਂ ਉਹ ਪਿਛਲਪੁਰੀ ਮੋੜ ਕੇ ਸਾਬਤ ਕੀਤਾ ਹੈ ਕਿਸਾਨ ਪੰਜਾਬ ਦਾ ਮੋਹਰੀ ਲੜ ਕੇ ਦੇਸ਼ ਦੀ ਆਜ਼ਾਦੀ ਲਈ ਲੜਿਆ ਤੇ ਮੁੜ ਕੇ ਫਿਰ ਜਦੋਂ ਕਿਸਾਨਾਂ ਦੇ ਉੱਤੇ ਗਲ ਘੁੱਟਣ ਦੀ ਗੱਲ ਆਈ ਆ ਤੇ ਉਦੋਂ ਉਹਨਾਂ ਕਾਲੇ ਕਾਨੂੰਨਾਂ ਵਿਰੁੱਧ ਵੀ ਲੜਿਆ।
ਜਿੰਨੇ ਵੀ ਕਿਸਾਨ ਸਾਰੇ ਇਹਦੇ ਵਿੱਚ ਅੱਜ ਸ਼ਾਮਲ ਹੋਏ ਨੇ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਹੀਂ ਦੇਣੀ, ਉਹਦੇ ਵਿਰੁੱਧ ਅੱਜ ਦਾ ਇਹ ਰੋਸ ਮਾਰਚ ਹੈ।
ਉਹ ਕਾਨੂੰਨ ਵਾਪਸ ਕੀਏ ਕਰਨੇ ਪਏ ਪਾਰਲੀਮੈਂਟ ਵਿੱਚ,
ਇਹ ਜਿਹੜਾ ਟਰੈਕਟਰ ਮਾਰਚ ਹੈ, ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਇਆ?
ਇਹ ਹੁਣ ਸ਼ੇਰਗੜ੍ਹ ਜਾ ਕੇ ਸਮਾਪਤ ਹੋਏਗਾ।
ਜਿਹਨੂੰ ਕਹਿੰਦੇ ਥੁੱਕ ਕੇ ਚੱਟਣਾ ਹੈ, ਥੁੱਕ ਕੇ ਚੱਟਣਾ ਪਿਆ ਉਸ ਸਰਕਾਰ ਨੂੰ ਜਿਹੜੀ ਕਹਿੰਦੀ ਕਿ ਅਸੀਂ ਦੇਸ਼ ਕਰਦੇ ਹਾਂ ਤੇ ਪਛਾਣ ਨਹੀਂ ਆਉਂਦੇ, ਤੁਸੀਂ ਮੋੜ ਕੇ ਰੱਖ ਦਿੱਤਾ।
ਅਸੀਂ ਇੱਥੇ ਰੁਕਣਾ ਨਹੀਂ ਸੀ, ਪਰ ਪਿੱਛੇ ਫਾਟਕ ਬੰਦ ਕਰਕੇ ਜਾਣ ਬੁੱਝ ਕੇ ਸਾਡਾ ਸੌ ਟਰੈਕਟਰ ਰੋਕਿਆ ਗਿਆ। ਸੋ ਉਹ ਪਤਾ ਲੱਗਿਆ ਵੀ ਟ੍ਰੇਨ ਵੀ ਨਹੀਂ ਆਈ, ਪਰ ਉਹ ਜਿਹੜਾ ਫਾਟਕ ਬੰਦ ਕਰਕੇ ਸਾਡਾ ਉਹ ਸੌ ਟਰੈਕਟਰ ਰੋਕਿਆ ਗਿਆ, ਉਹ ਹੁਣ ਨਾਲ ਰਲੇਗਾ, ਫਿਰ ਅਸੀਂ ਅੱਗੇ ਭੱਜਾਂਗੇ ਤੇ ਸ਼ੇਰਗੜ੍ਹ ਜਾ ਕੇ ਇਹਦੀ ਸਮਾਪਤੀ ਕਰ ਦੇਵਾਂਗੇ।
ਪੰਜਾਬੀ ਲੋਕਾਂ ਨੇ ਮੋਰਚਾ ਚਲਾਇਆ ਸੀ ਔਰ ਸਾਰੀ ਦੁਨੀਆ ਦੇ ਵਿੱਚ ਇਹ ਮੋਰਚਾ ਚੱਲਿਆ। ਤੁਹਾਨੂੰ ਯਾਦ ਹੋਵੇਗਾ ਕਿ ਤਿੰਨ ਦੇਸ਼ਾਂ ਦੀਆਂ ਪਾਰਲੀਮੈਂਟਾਂ ਦੇ ਵਿੱਚ ਉਸੇ
ਅਗਲੀ ਅਗਲੀ ਰ- ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀਆਂ ਸਾਡੀਆਂ ਕਾਲਾਂ ਦਿੱਤੀਆਂ ਹੋਈਆਂ ਨੇ, ਗਿਆਰਾਂ ਨੂੰ ਮੋਟਰਸਾਈਕਲ ਮਾਰਚ ਹੈ, ਵੀਹ ਨੂੰ ਵੱਡੀ ਰੈਲੀ ਹੈ ਜਲੰਧਰ 'ਚ, ਚੌਵੀ ਨੂੰ ਮੁੱਲਾਂਪੁਰ ਦਾਖਾਂ ਵੱਡੀ ਰੈਲੀ ਹੈ ਐਸਕੇਐਮ ਵੱਲੋਂ।
ਤਰ੍ਹਾਂ ਮਤੇ ਪਾਸ ਕੀਤੇ ਗਏ ਔਰ ਪੰਜਾਬ ਦੇ ਕਿਸਾਨਾਂ, ਦੇਸ਼ ਦੇ ਕਿਸਾਨਾਂ ਦਾ ਜਿਹੜਾ ਸਮਰਥਨ ਕੀਤਾ ਗਿਆ ਔਰ ਇਸ ਦੇਸ਼ ਦੀ ਸਰਕਾਰ ਬਦਕਿਸਮਤੀ ਦੇ ਨਾਲ ਆਪਾਂ ਹੀ ਬਣਾਈ ਹੈ, ਪੰਜਾਬ ਦੀ ਸਰਕਾਰ ਵੀ ਆਪਾਂ ਬਣਾਈ ਹੈ, ਪਰ ਇਹ ਸਰਕਾਰ ਲੋਕਾਂ ਦੀ ਸਰਕਾਰ ਨਹੀਂ ਬਣ ਰਹੀ।
ਸੋ ਇਹ ਜਿਹੜੇ ਪ੍ਰੋਗਰਾਮ ਦਿੱਤੇ ਗਏ ਨੇ ਔਰ ਉਹ ਤੋਂ ਪਹਿਲਾਂ ਕੋਈ ਹੋਰ ਰਣਨੀਤੀ ਵੀ ਤੈਅ ਹੁੰਦੀ ਆ, ਉਹ ਵੀ ਦੱਸ ਦਿੱਤੀ ਜਾਏਗੀ, ਕਿਉਂਕਿ ਕੋਸ਼ਿਸ਼ ਹੈ ਇੱਕ ਐਪਲੀਕੇਸ਼ਨ ਲਿਖਣ ਜਾ ਰਹੇ ਆ ਜਿਹੜੀ ਚਿੱਠੀ ਐਸਕੇਐਮ ਨੂੰ ਕੇਐਮਐਮ ਵੱਲੋਂ, ਤੇ ਸਾਂਝੇ ਤੌਰ ਤੇ ਇਕੱਠੇ ਹੋ ਕੇ ਕੋਈ ਹੋਰ ਨਵੀਂ ਡੇਟ ਵੀ ਨਿਕਲਦੀ ਹੈ, ਉਹ ਵੀ ਦੱਸਤੀ ਜਾਏਗੀ।
ਅੱਜ ਦੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਲੋਕਾਂ ਨੂੰ ਲੁੱਟ ਕੇ ਤੇ ਕੁਝ ਚੰਦ ਘਰਾਣਿਆਂ ਨੂੰ ਸੌ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚੇ ਤੋਂ। ਅੱਜ ਟਰੈਕਟਰ ਮਾਰਚ ਆ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਤਮਾਮ ਜਥੇਬੰਦੀਆਂ ਵਿਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿੱਥੇ ਜਿੱਥੇ ਪੀੜਤ ਪਿੰਡ ਨੇ ਜਿਨ੍ਹਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜ਼ਮੀਨ ਆਈ ਆ, ਟਰੈਕਟਰ ਮਾਰਚ ਕਰਨਗੇ। ਬਰਸਾਤ ਮਾਝੇ 'ਚ ਬਹੁਤ ਜ਼ਿਆਦਾ ਹੋ ਰਹੀ ਆ, ਇਸ ਦੇ ਬਾਵਜੂਦ ਜਿਹੜੀਆਂ ਵਾ ਉਹ ਜਿਹੜੀਆਂ ਤਿਆਰੀਆਂ ਵਾ ਵੱਡੇ ਪੱਧਰ ਤੇ ਹੋ ਗਈਆਂ ਨੇ। ਤੋ ਅੱਜ ਫੇਰ ਮੰਗ ਕਰਾਂਗੇ ਭਗਵੰਤ ਮਾਨ ਸਰਕਾਰ ਕੋਲ ਵੀ ਤੁਰੰਤ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾਵੇ, ਇਹ ਤੋਂ ਪਹਿਲੋਂ ਕਿ ਲੋਕ ਜਿਹੜੇ ਆ ਉਹ ਲੋਕਾਂ ਦਾ ਰੋਹ, ਲੋਕਾਂ ਦਾ ਅੰਦੋਲਨ ਤੁਹਾਨੂੰ ਇਸ ਪਾਲਿਸੀ ਨੂੰ ਵਾਪਸ ਲੈਣ ਲਈ ਮਜਬੂਰ ਕਰ ਦੇਵੇ। ਇਸ ਤੋਂ ਪਹਿਲਾਂ ਤੁਹਾਨੂੰ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਲੈਣੀ ਚਾਹੀਦੀ ਆ। ਔਰ ਵੱਧ ਤੋਂ ਵੱਧ ਅਪੀਲ ਹੈ ਸਾਡੀ ਜਨਤਾ ਨੂੰ ਵੀ ਅੱਜ ਦੇ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਵੋ। ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ, ਜੋ ਕਿ ਸਰਕਾਰ ਕਹਿ ਰਹੀ ਆ ਕਿ ਇਹ ਕਿਸਾਨਾਂ ਦੇ ਲਾਹੇ ਦੇ ਲਈ ਜ਼ਮੀਨ ਜੋ ਸਕੀਮ ਲਿਆਂਦੀ ਗਈ ਆ, ਪਰ ਕਿਸਾਨ ਕਹਿ ਰਹੇ ਨੇ ਇਹ ਕਿਸਾਨਾਂ ਦੇ ਲਈ ਖਤਰਨਾਕ ਸਾਬਿਤ ਹੋਵੇਗੀ। ਤਾਂ ਹੁਣ ਲੈਂਡ ਪੂਲਿੰਗ ਸਕੀਮ ਨੂੰ ਰੱਦ ਕਰਵਾਉਣ ਦੇ ਲਈ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ। ਆਖਰ ਇਸ ਟਰੈਕਟਰ ਮਾਰਚ ਤੋਂ ਬਾਅਦ ਕੀ ਸਰਕਾਰ ਲੈਂਡ ਪੂਲਿੰਗ ਸਕੀਮ ਰੱਦ ਕਰਦੀ ਆ, ਜਾਂ ਫਿਰ ਇਸੇ ਤਰੀਕੇ ਦੇ ਨਾਲ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਕਿ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਦੇ ਨਾਲ ਖੋਹੀਆਂ ਜਾ ਰਹੀਆਂ ਨੇ, ਜੋ ਕਿਸਾਨ ਇਲਜ਼ਾਮ ਲਗਾ ਰਹੇ ਨੇ? ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹਾਲਾਤ ਬਣਦੇ ਨੇ, ਪੰਜਾਬ ਦੇ ਵਿੱਚ ਕਿਸਾਨਾਂ ਦੀ ਸਥਿਤੀ ਕਿਹੋ ਜਿਹੀ ਰਹਿੰਦੀ ਹੈ, ਦੇਖਣ ਵਾਲੀ ਗੱਲ ਹੈ।